ਸਿੱਖਾਂ ਦੇ ਸਿਰ ਦਾ ਤਾਜ, ਸਿੱਖੀ ਦੀ ਪਹਿਲੀ ਪਛਾਣ, ਦਸ਼ਮ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਗਈ ਦਸਤਾਰ, ਜੋ ਮੌਜੂਦਾ ਸਮੇਂ ਵਿੱਚ ਨੌਜਵਾਨਾਂ ਦੀ ਜ਼ਿੰਦਗੀ ਤੋਂ ਅਲੋਪ ਹੋ ਰਹੀ ਹੈ, ਉਸ ਦੇ ਵੱਲੋਂ ਨੌਜਵਾਨਾਂ ਨੂੰ ਮੁੜ ਤੋਂ ਲਿਆਉਣ ਦਾ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਯੂਥ ਅਕਾਲੀ ਦਲ ਦੇ ਵੱਲੋਂ। ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਦੀ ਸ਼ੁਰੂਆਤ ਕਰਨ ਦੇ ਲਈ ਸ਼ਹੀਦ ਸਿੰਘਾਂ ਦੀ ਪਵਿੱਤਰ ਧਰਤੀ ਸ੍ਰੀ ਚਮਕੌਰ ਸਾਹਿਬ ਨੂੰ ਚੁਣਿਆ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲਿਆਂ ਵੱਲੋਂ ਧਰਮ ਦੇ ਲਈ ਦਿੱਤੀਆਂ ਗਈਆਂ ਲਾਸਾਨੀ ਸ਼ਹਾਦਤਾਂ ਨੂੰ ਪੂਰੀ ਸਿੱਖ ਕੌਮ ਯਾਦ ਕਰ ਰਹੀ ਹੈ। ਉਸੇ ਤੋਂ ਪ੍ਰੇਰਣਾ ਲੈ ਕੇ ਆਪਣੀ ਸਿੱਖੀ ਨੂੰ ਬਰਕਰਾਰ ਰੱਖਣ ਤੇ ਉਸ ਨੂੰ ਮਜ਼ਬੂਤ ਕਰਨ ਦਾ ਸੁਨੇਹਾ ਯੂਥ ਅਕਾਲੀ ਦਲ ਦੀ ਇਸ ਮੁਹਿੰਮ ਦੇ ਜ਼ਰੀਏ ਦਿੱਤਾ ਗਿਆ। ਇਸ ਦੌਰਾਨ ਵੱਡੀ ਤਾਦਾਦ ਵਿੱਚ ਨੌਜਵਾਨਾਂ ਨੇ ਆਪਣੇ ਸਿਰ ਤੇ ਦਸਤਾਰਾਂ ਸਜਾਈਆਂ, ਉਸ ਦੀ ਅਹਿਮੀਅਤ ਨੂੰ ਵੀ ਸਮਝਿਆ। ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਇਸ ਮੌਕੇ ਕਿਹਾ ਕਿ ਉਹਨਾਂ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਦੀ ਆਰੰਭਤਾ ਸ਼ਹੀਦ ਸਿੰਘਾਂ ਦੀ ਪਵਿੱਤਰ ਧਰਤੀ ਸ੍ਰੀ ਚਮਕੌਰ ਸਾਹਿਬ ਤੋਂ ਸ਼ੁਰੂ ਕੀਤੀ ਹੈ ਤੇ ਆਉਣ ਵਾਲੇ ਸਮੇਂ 'ਚ ਅਜਿਹੇ ਕੈਂਪ ਹੋਰ ਥਾਵਾਂ ਤੇ ਵੀ ਲਗਾਏ ਜਾਣਗੇ ਤਾਂ ਜੋ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਿਆ ਜਾ ਸਕੇ।
ਦੇਖੋ, ਮੁਹਿੰਮ ਤਾਂ ਅਕਾਲ ਪੁਰਖ ਦੀ ਆ, ਕਿਰਪਾ ਉਸ ਪਰਮੇਸ਼ਰ ਨੇ ਕਰਨੀ ਹੈ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਨੇ ਕਰਨੀ ਹੈ। ਕਿਰਪਾ ਉਹਨਾਂ ਦੀ ਆ, ਉਹਨਾਂ ਦੀ ਕਿਰਪਾ ਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਮੇਰੀ ਦਸਤਾਰ ਮੇਰੀ ਸ਼ਾਨ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ ਇਸ ਮਤਲਬ ਮੁਹਿੰਮ ਤੋਰੀ ਗਈ ਆ। ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ ਕੱਲ ਵੀ ਸੈਂਕੜਿਆਂ ਦੀ ਤਾਦਾਦ 'ਚ ਨੌਜਵਾਨਾਂ ਦੇ, ਬੱਚਿਆਂ ਦੇ, ਤੇ ਅੱਜ ਵੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਨੌਜਵਾਨਾਂ ਦੇ ਦਸਤਾਰਾਂ ਸਜਾਈਆਂ ਯਾਰ। ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਨੌਜਵਾਨ ਨੇ ਪਹਿਲਾਂ ਦਸਤਾਰ ਨਹੀਂ ਸਜਾਈ ਵੀ ਸੀ, ਪਰ ਹੁਣ ਦਸਤਾਰ ਇਹਨੇ ਦੇਖਿਆ ਕਿ ਦਸਤਾਰਾਂ ਸਜਾਈਆਂ ਜਾ ਰਹੀਆਂ ਤੇ ਕਿੰਨੇ ਸੋਹਣੇ ਲੱਗ ਰਹੇ ਨੇ ਨੌਜਵਾਨ, ਤੇ ਆਪਣੇ ਆਪ ਆ ਰਹੇ ਨੇ। ਤੇ ਅਸੀਂ ਇਹਨਾਂ ਨੂੰ ਕਿਹਾ ਕਿ ਭਾਈ ਘੱਟੋ ਘੱਟ ਬੇਨਤੀ ਤਾਂ ਜ਼ਰੂਰ ਕਰੋ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਤਿੰਨ ਪਿਆਰੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਕਿ ਇਹ ਦਸਤਾਰ ਇਸੇ ਤਰ੍ਹਾਂ ਸਜੀ ਰਹੇ। ਤੋ ਜਿਹੜੇ ਨੌਜਵਾਨ ਅਰਦਾਸ ਕਰ ਰਹੇ ਨੇ ਤੇ ਤਹੀਆ ਕਰ ਰਹੇ ਕਿ ਦਸਤਾਰਾਂ ਸਜਾ ਕੇ ਰੱਖਣਗੇ, ਦੇਖੋ ਗੱਲ ਇਹ ਹੁੰਦੀ ਕਿਸੇ ਨਾਲ ਧੱਕਾ ਨਹੀਂ, ਪਰ ਪਿਆਰ ਦੇ ਨਾਲ ਇੱਕ ਮਨ 'ਚ ਬਲਬਲਾ ਤਾਂ ਜਗਣਾ ਜ਼ਰੂਰੀ ਹੈ ਨਾ। ਅੱਜ ਇਹ ਦੋ ਦਿਨ ਸਮਾਗਮ ਚੱਲਿਆ, ਕੱਲ ਵੀ ਚਮਕੌਰ ਸਾਹਿਬ, ਅੱਜ ਵੀ ਚਮਕੌਰ ਸਾਹਿਬ, ਹੁਣ ਅੱਗੇ ਛੱਬੀ ਤੇ ਸਤਾਈ ਦਸੰਬਰ ਨੂੰ ਫਸਰੀ ਫਤਿਹਗੜ੍ਹ ਸਾਹਿਬ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਇਹ ਦੋ ਦੋ ਦਿਨ ਸਮਾਗਮ ਚੱਲੇਗਾ। ਉਸ ਤੋਂ ਬਾਅਦ ਵੀ ਅਗਲੇ ਸਮਾਗਮ ਜਿਹੜੇ ਅਸੀਂ ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਕਰਨ ਉਲੀਕਾਂਗੇ।
ਇਸ ਕੈਂਪ 'ਚ ਪਹੁੰਚੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਇਸ ਮੁਹਿੰਮ ਦੀ ਸ਼ਲਾਘਾ ਕੀਤੀ ਹੈ। ਉਹਨਾਂ ਯੂਥ ਅਕਾਲੀ ਦਲ ਦੇ ਪ੍ਰਧਾਨ ਅਤੇ ਉਹਨਾਂ ਦੀ ਟੀਮ ਨੂੰ ਵਧਾਈ ਦਿੱਤੀ, ਆਸ ਜਤਾਈ ਕਿ ਇਹ ਮੁਹਿੰਮ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਾਵੇ ਤਾਂ ਜੋ ਵੱਧ ਤੋਂ ਵੱਧ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਿਆ ਜਾ ਸਕੇ।
ਝਿੰਜਰ ਸਾਹਿਬ ਨੂੰ ਤੇ ਉਹਨਾਂ ਦੀ ਟੀਮ, ਜੋ ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਹੈ, ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ। ਜਦੋਂ ਦੇ ਉਹ ਪ੍ਰਧਾਨ ਬਣੇ ਹੈ, ਦਿਨ ਰਾਤ ਉਹ ਤੇ ਉਹਨਾਂ ਦੀ ਟੀਮ ਮਿਹਨਤ ਕਰ ਰਹੀ ਹੈ ਨੌਜਵਾਨਾਂ ਨੂੰ ਦਸਤਾਰ ਨਾਲ ਜੋੜਨਾ, ਨੌਜਵਾਨਾਂ ਕਿ ਦਸਤਾਰ ਆਪਣੀ ਸ਼ਾਨ ਹੈ, ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨਾ, ਸਿੱਖੀ ਦੇ ਸਿਧਾਂਤਾਂ ਨਾਲ ਜੋੜਨਾ ਤੇ ਜਿਹੋ ਜਿਹੀ ਮੂਵਮੈਂਟ ਉਹਨਾਂ ਨੇ ਖੜ੍ਹੀ ਕੀਤੀ ਹੈ, ਮੈਂ ਮੈਨੂੰ ਬੜਾ ਮਾਣ ਹੈ ਕਿ ਐਜ਼ ਅਕਾਲੀ ਦਲ ਪ੍ਰੈਜ਼ੀਡੈਂਟ ਮੈਂ ਉਹਨਾਂ ਨੂੰ ਵਧਾਈ ਵੀ ਦੇਣਾ ਚਾਹੁੰਦਾ ਤੇ ਮੈਂ ਚਾਹੁੰਦਾ ਕਿ ਆਹ ਮੂਵਮੈਂਟ ਹਰ ਜਗ੍ਹਾ ਤੇ ਅੱਜ ਮੂਵਮੈਂਟ ਜਾਏ, ਹਰ ਜ਼ਿਲ੍ਹੇ 'ਚ, ਹਰ ਤਹਿਸੀਲ 'ਚ, ਹਰ ਬਲਾਕ 'ਚ, ਹਰ ਪਿੰਡ 'ਚ ਆਹ ਜਿਹੜੀ ਆਪਣੀ ਮੂਵਮੈਂਟ ਸ਼ੁਰੂ ਕੀਤੀ ਹੈ ਦਸਤਾਰ ਦੀ, ਆ ਆਪਾਂ ਨੂੰ ਲਾਗੂ ਕਰਨੀ ਚਾਹੀਦੀ ਹੈ।
ਜਿਹੜੀ ਸਮੇਂ ਦੀ ਲੋੜ ਹੈ ਕਿ ਦਸਤਾਰ ਪ੍ਰਤੀ ਜਿਹੜੀ ਹੈ ਨੌਜਵਾਨਾਂ ਨੂੰ ਪ੍ਰੇਰਨਾ ਦੇਣ ਦੀ, ਜਾਗਰਤੀ ਦੇਣ ਦੀ, ਉਹਦੇ ਵਾਸਤੇ ਇੱਕ ਬਹੁਤ ਅੱਛਾ ਮੇਰੀ ਦਸਤਾਰ ਮੇਰੀ ਸ਼ਾਨ ਪ੍ਰੋਗਰਾਮ ਜਿਹੜਾ ਇਹ ਸ਼੍ਰੀ ਚਮਕੌਰ ਸਾਹਿਬ ਦੀ ਸ਼ਹੀਦਾਂ ਦੀ ਇਸ ਮਹਾਨ ਧਰਤੀ ਦੇ ਉੱਤੇ ਦੋ ਦਿਨ ਦਾ ਕੈਂਪ ਲਗਾਇਆ। ਔਰ ਮੈਂ ਦੇਖ ਰਿਹਾ ਕਿ ਛੋਟੇ ਬੱਚੇ ਵੀ, ਵੱਡੇ ਵੀ ਬੜੇ ਉਤਸ਼ਾਹ ਦੇ ਨਾਲ ਜਿਹੜੇ ਆ ਦਸਤਾਰਾਂ ਸਜਾ ਰਹੇ ਆ ਔਰ ਆਪਣੇ ਜਿਹੜੀ ਪ੍ਰੇਰਨਾ ਹੈ ਇਸ ਇਤਿਹਾਸਕ ਦਿਨ ਤੋਂ ਉਹ ਲੈ ਰਹੇ। ਇਸ ਤਰ੍ਹਾਂ ਦੇ ਜਿਹੜੇ ਉਸਾਰੂ ਪ੍ਰੋਗਰਾਮ ਹੈ, ਪੋਜ਼ਿਟਿਵ ਪ੍ਰੋਗਰਾਮ ਹੈ, ਉਹ ਚੱਲਦੇ ਰਹਿਣੇ ਚਾਹੀਦੇ ਲਗਾਤਾਰ।
ਇਸ ਮੁਹਿੰਮ ਦਾ ਹਿੱਸਾ ਬਣੇ ਨੌਜਵਾਨਾਂ ਵਿੱਚ ਵੀ ਇਸ ਨੂੰ ਲੈ ਕੇ ਵਧੇਰੇ ਉਤਸ਼ਾਹ ਨਜ਼ਰ ਆਇਆ। ਦਸਤਾਰ ਜੋ ਸਿੱਖਾਂ ਨੂੰ ਦੁਨੀਆ ਭਰ ਦੇ ਵਿੱਚ ਇੱਕ ਵੱਖਰੀ ਪਛਾਣ ਦਿੰਦੀ ਹੈ, ਉਸ ਦੀ ਅਹਿਮੀਅਤ ਨੌਜਵਾਨਾਂ ਨੇ ਇਸ ਮੁਹਿੰਮ ਦੇ ਰਾਹੀਂ ਸਮਝੀ ਹੈ।
ਤਾਂ ਮੈਂ ਸਮਝਦਾ ਜਿਹੜਾ ਨੌਜਵਾਨ ਇੱਥੇ ਆਉਂਦਾ, ਬੱਚਾ ਵੀ ਕੋਈ ਆਉਂਦਾ, ਉਹ ਇੱਕ ਵਾਰ ਪੁੱਛਦਾ ਵੀ ਦਸਤਾਰ ਦਾ ਮਤਲਬ ਕੀ ਸੀ, ਦਸਤਾਰ ਕਿਸ ਨੇ ਤੁਹਾਨੂੰ ਦਿੱਤੀ ਸੀ, ਤੁਹਾਡੀ ਪਛਾਣ ਕਿਵੇਂ ਬਣੀ। ਮੈਂ ਸਮਝਦਾ ਉਹਨੂੰ ਦੱਸਣ ਦੇ ਵਿੱਚ, ਉਹਨੂੰ ਸਮਝਾਉਣ ਦੇ ਵਿੱਚ ਅਸੀਂ ਕਾਮਯਾਬ ਹੋ ਰਹੇ ਹਾਂ ਤੇ ਜਿਸ ਤਰੀਕੇ ਦਾ ਉਤਸ਼ਾਹ ਲੋਕਾਂ ਦੇ ਵਿੱਚ ਹੈ, ਤਾਂ ਮੈਂ ਸਮਝਦਾ ਵੀ ਜੋ ਗੁਰੂ ਗੋਬਿੰਦ ਸਾਹਿਬ ਨੇ ਇੱਕ ਉਪੇਸ਼ਕਾ ਕੀਤੀ ਸੀ ਸਿੱਖਾਂ ਤੋਂ, ਅੱਜ ਉਹ ਪੂਰੀ ਹੁੰਦੀ ਦਿਸਦੀ ਹੈ ਕਿਤੇ।
ਇਹਦੇ ਨਾਲ ਮੇਰੇ ਵਰਗੇ ਜਿਹੜੇ ਸਿੱਖੀ ਤੋਂ ਟੁੱਟੇ ਹੋਏ ਨੌਜਵਾਨ ਸੀਗੇ, ਉਹ ਵਾਪਸ ਸਿੱਖੀ ਵੱਲ ਮੁੜਨ ਦੀ ਮਤਲਬ ਕੋਸ਼ਿਸ਼ ਕਰ ਰਹੇ ਆ। ਉਮੀਦ ਕਰਦੇ ਆ ਕਿ ਜਿਵੇਂ ਅੱਜ ਮਤਲਬ ਮੈਂ ਦਸਤਾਰ ਸਜਾ ਕੇ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰ ਰਿਹਾ ਆਪਣੇ ਤੇ, ਐਵੇਂ ਹੀ ਮੇਰੇ ਵੱਲ ਵੇਖ ਕੇ ਇੱਦਾਂ ਜਿਹੜੇ ਸਾਡੇ ਵੀਰ ਭਰਾ ਪੱਗਾਂ ਸਜਾ ਰਹੇ ਆ ਸਿਰਾਂ ਦੇ ਉੱਤੇ, ਉਹਨਾਂ ਵੱਲ ਵੇਖ ਕੇ ਹੋਰ ਵੀ ਆਪਣੇ ਸਿੱਖ ਨੌਜਵਾਨ ਜੋ ਸਿੱਖੀ ਤੋਂ ਦੂਰ ਸੀਗੇ, ਉਹ ਸਿੱਖੀ ਵੱਲ ਆਉਣ ਵਾਪਸ ਔਰ ਆਪਣੀ ਸਿੱਖੀ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਜਾਣ। ਅਸੀਂ ਇਸ ਮਤਲਬ ਵੀ ਮੌਕੇ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਮੈਂ ਜੀ ਪਹਿਲੀ ਵਾਰੀ ਦਸਤਾਰ ਸਜਾਈ ਤੇ ਬੜੇ ਮਾਣ ਦੀ ਗੱਲ ਹੈ ਕਿ ਅੱਜ ਮੈਂ ਇੱਥੇ ਆ ਕੇ ਦਸਤਾਰ ਸਜਾਈ। ਆਪਾਂ ਛੋਟੇ ਸਾਹਿਬਜ਼ਾਦੇ ਦੇ ਲਈ ਇੱਥੇ ਆਏ ਸੀਗੇ ਮੱਥਾ ਟੇਕਣ ਤੇ ਅਸੀਂ ਦੇਖਿਆ ਕਿ ਅਕਾਲੀ ਦਲ ਵੱਲੋਂ ਇੰਨਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਤੇ ਉਸ ਉਪਰਾਲੇ ਨੂੰ ਦੇਖਦੇ ਹੋਏ ਅਸੀਂ ਇੱਥੇ ਆਏ ਤੇ ਅਸੀਂ ਦਸਤਾਰ ਸਜਾਈ ਹੈ।
ਕੇਸਰੀ ਰੰਗ 'ਚ ਸਜੀਆਂ ਦਸਤਾਰਾਂ ਨੇ ਇਹਨਾਂ ਨੌਜਵਾਨਾਂ ਦੇ ਅੰਦਰ ਵੱਖਰਾ ਆਤਮ ਵਿਸ਼ਵਾਸ ਪੈਦਾ ਕੀਤਾ ਹੈ ਤੇ ਅੱਜ ਦੇ ਦੌਰ 'ਚ ਜਦੋਂ ਨੌਜਵਾਨ ਪਤਿੱਤਪੁਣੇ ਵੱਲ ਵੱਧ ਰਹੇ ਨੇ, ਉਸ ਸਮੇਂ 'ਚ ਅਜਿਹੀ ਮੁਹਿੰਮ ਉਹਨਾਂ ਨੂੰ ਧਰਮ ਦੇ ਨਾਲ ਜੋੜਨ ਦੇ ਵਿੱਚ ਮਦਦਗਾਰ ਸਾਬਤ ਹੋ ਰਹੀ ਹੈ। ਸ੍ਰੀ ਚਮਕੌਰ ਸਾਹਿਬ ਤੋਂ ਜਗਜੀਤ ਸਿੰਘ ਦੀ ਰਿਪੋਰਟ, PTC News.